ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਬਹੁਤ ਬਹੁਤ ਤਰੱਕੀਆਂ ਬਖਸ਼ਣ। ਤੁਸੀਂ ਵੀ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ। ਤੁਹਾਨੂੰ ਵਾਹਿਗੁਰੂ ਹਰ ਇੱਕ ਖੁਸ਼ੀ ਦੇਵੇ, ਤੁਸੀਂ ਆਪਣੇ ਪਰਿਵਾਰ 'ਚ ਸਦਾ ਚੜ੍ਹਦੀ ਕਲਾ 'ਚ ਰਹੋ। ਸਾਡਾ ਸਬਜ਼ੀ ਬਣਾਉਣ ਦਾ ਟਾਈਮ ਹੁੰਦਾ ਜੀ। ਪਹਿਲਾਂ ਕੱਪੜੇ ਵਾਲੇ ਕਸਟਮਰ ਆ ਜਾਂਦੇ ਆ, ਬੁਕਿੰਗ ਹੋ ਜਾਂਦੀ ਹੈ ਜੀ। ਫਿਰ ਹਿਸਾਬ ਕਿਤਾਬ ਦੇਖਣਾ ਹੁੰਦਾ ਵੀ ਕਿਹਦੀ ਪੇਮੈਂਟ ਆਈ ਹੈ, ਕਿਹਦੀ ਰਹਿ ਗਈ, ਸਾਰਾ ਕੁਝ ਦੇਖਣਾ ਪੈਂਦਾ ਜੀ। ਆਹ ਟਾਈਮ ਹੋ ਜਾਂਦਾ ਸਾਨੂੰ। ਸਬਜ਼ੀ ਬਣੀ ਜਾਂਦੀ ਹੈ ਜੀ, ਹਜੇ ਰੋਟੀ ਬਣਾਉਣੀ ਆ। ਕਿਉਂਕਿ ਜਿਹੜੇ ਕੰਮ ਕਰਦੇ ਆ, ਜਿਹੜੇ ਮਿਹਨਤਾਂ ਕਰਦੇ ਆ, ਉਹਨਾਂ ਨੂੰ ਪਤਾ ਹੀ ਹੈ ਵੀ ਕੋਈ ਟਾਈਮ ਨਹੀਂ ਹੁੰਦਾ ਕੰਮ ਕਰਨ ਵਾਲਿਆਂ ਦਾ, ਨਾ ਰੋਟੀ ਦਾ, ਨਾ ਨਹਾਉਣ ਧੋਣ ਦਾ ਕੋਈ ਟਾਈਮ ਨਹੀਂ ਹੁੰਦਾ। ਤੇ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਦੀ ਸੀ ਜੀ ਇੱਕ, ਤੁਸੀਂ ਬਹੁਤ ਵਾਰੀ ਮੈਨੂੰ ਇਹ ਸਵਾਲ ਕੀਤੇ ਸੀ ਵੀ ਮੈਡਮ ਸਾਡਾ ਆਹ ਕੰਮ ਨਹੀਂ ਬਣਦਾ, ਸਾਡਾ ਆਹ ਕੰਮ ਨਹੀਂ ਬਣਦਾ, ਸਾਡਾ ਆਹ ਕੰਮ ਨਹੀਂ ਬਣਦਾ। ਵੀ ਤੁਹਾਡੇ ਕਈ ਕੰਮ ਹੈ, ਤੁਹਾਡੇ ਕਈ ਸਵਾਲ ਹੈ ਦਿਲ 'ਚ ਹਨਾ, ਉਹਨਾਂ ਦੇ ਜਵਾਬ ਮੈਂ ਅੱਜ ਦੇ ਰਹੀ ਹਾਂ ਤੁਹਾਨੂੰ। ਬਹੁਤ ਕੁਛ ਹੈ ਜਿਹੜਾ ਤੁਸੀਂ ਦਿਲ 'ਚ ਮੇਰੇ ਵਾਂਗੂ ਲੁਕੋ ਕੇ ਰੱਖਦੇ ਹੋ ਹਨਾ। ਤੇ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦੀ ਹਾਂ ਵੀ ਤੁਹਾਡਾ ਕਿੱਡਾ ਵੀ ਅੜਿਆ ਕੰਮ ਹੋਵੇ, ਕਿੱਡਾ ਮਰਜ਼ੀ ਕੰਮ ਅੜ ਗਿਆ ਹੋਵੇ ਹਨਾ, ਜੇ ਤੁਸੀਂ ਉਹ ਕੰਮ ਪਰਮਾਤਮਾ ਤੋਂ ਕਰਵਾਉਣਾ ਹੈ, ਬਸ ਤੁਸੀਂ ਆਪਦੇ ਮਨ 'ਚ ਦੋ ਗੱਲਾਂ ਤੋਂ ਪੂਰੇ ਹੋਣੇ ਚਾਹੀਦੇ ਹੋ, ਬਾਕੀ ਕੋਈ ਗੱਲਾਂ ਦਾ ਮਤਲਬ ਨਹੀਂ। ਦੋ ਗੱਲਾਂ ਜੀ, ਇੱਕ ਤਾਂ ਤੁਸੀਂ ਕਿਸੇ ਨਾਲ ਬੇਈਮਾਨੀ ਨਾ ਕਰਦੇ ਹੋਵੋ, ਵੀ ਲੈਣ ਦੇਣ 'ਚ ਪੈਸੇ ਟਕੇ ਦੀ, ਕਿਸੇ ਚੀਜ਼ ਦੀ, ਕਦੇ ਕਿਸੇ ਦੀ ਪਰਾਈ ਚੀਜ਼ ਦੇਖ ਕੇ ਮਤਲਬ ਉਹ ਤੇ ਮੇਰ ਨਾ ਮਾਰੋ ਕਿ ਕਿਸੇ ਦੀ ਕੋਈ ਚੀਜ਼ ਦਾ ਲਾਲਚ ਨਾ ਕਰੋ ਵੀ ਹਾਂ ਇਹ ਵੀ ਮੈਂ ਨਹੀਂ ਇਹ ਦਿੰਦਾ ਜਾਂ ਦੱਬ ਲੂ ਜਾਂ ਮੁੱਕਰ ਦੂੰ। ਪਲੀਜ਼ ਇਹ ਕੰਮ ਨਾ ਕਰਿਓ ਜੇ ਤੁਸੀਂ ਰੱਬ ਤੋਂ ਆਪਦੇ ਅੜੇ ਕੰਮ ਕਰਾਉਣੇ ਆ ਹਨਾ। ਦੋ ਹੀ ਮੈਂ ਤੁਹਾਨੂੰ ਗੱਲਾਂ ਕਹਿਣੀਆਂ ਵੀ ਦੋ ਹੀ ਮੰਨ ਲਿਓ, ਤੁਹਾਡੇ ਅੜੇ ਤੋਂ ਅੜੇ ਕੰਮ ਨਿਕਲਣਗੇ। ਮੇਰੇ ਕੰਮ ਹੋਏ ਆ, ਵਾਹਿਗੁਰੂ ਨੇ ਕੀਤੇ ਆ, ਮੈਂ ਤੁਹਾਨੂੰ ਤਾਂ ਕਹਿ ਰਹੀ ਆ। ਅੱਗੇ ਮੰਨਣਾ ਨਾ ਮੰਨਣਾ ਵੀਰੇ ਤੁਹਾਡੀ ਮਰਜ਼ੀ, ਤੁਸੀਂ ਪੁੱਛਿਆ ਆਪਾਂ ਤੁਹਾਨੂੰ ਦੱਸ ਦਿੰਨੇ ਆ। ਅੜੇ ਕੰਮ ਕੱਢਣ ਲਈ ਬਸ ਇੱਕ ਤਾਂ ਤੁਸੀਂ ਬੇਈਮਾਨੀ ਤੇ ਵੀ ਜਿਹੜੀ ਠੱਗੀ ਜੀ ਆ, ਕਿਸੇ ਦੀ ਚੀਜ਼ ਲੈ ਲਈ, ਮੁੱਕਰ ਲਈ, ਦੱਬ ਲਈ, ਜਾਂ ਕਿਸੇ ਦੀ ਕੋਈ ਚੀਜ਼ ਦੇਣੀ ਉਦੋਂ ਮੁੱਕਰ ਕੇ ਦੱਬ ਗਏ, ਉਹ ਕੰਮ ਨਹੀਂ ਕਰਨਾ ਜੇ ਤੁਸੀਂ ਪਰਮਾਤਮਾ ਤੋਂ ਆਪਦੇ ਕੰਮ ਕਰਵਾਉਣੇ ਆ, ਠੀਕ ਹੈ। ਦੂਜਾ ਕਿਸੇ ਦੇ ਦਿਲ ਤੇ ਸੱਟ ਨਹੀਂ ਮਾਰਨੀ, ਕਦੇ ਨਹੀਂ ਮਾਰਨੀ, ਆਪਦੇ ਮਨ ਨੂੰ ਕੰਟਰੋਲ ਕਰ ਲਓ। ਕੋਈ ਬੰਦਾ ਮਾੜਾ ਆਪਦੇ ਘਰੇ, ਕੋਈ ਚੰਗਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ। ਦੇਖੋ ਜੀ, ਉਹ ਆਪਦੇ ਕਰਮਾਂ ਦਾ ਫਲ ਭੋਗ ਰਿਹਾ ਹੁੰਦਾ, ਉਹਨੂੰ ਪਰਮਾਤਮਾ ਦੇ ਲਾਏ ਡੰਡ ਹੁੰਦੇ ਆ, ਉਹ ਭੋਗਦਾ ਹੁੰਦਾ। ਕਿਸੇ ਦਾ ਦਿਲ ਨਹੀਂ ਕਰਦਾ ਇੱਥੇ ਬੇਇੱਜ਼ਤੀ ਕਰਵਾਉਣ ਨੂੰ, ਮਾੜਾ ਅਖਵਾਉਣ ਨੂੰ, ਬੇਇੱਜ਼ਤਾ ਅਖਵਾਉਣ ਨੂੰ, ਕਿਸੇ ਦਾ ਵੀ ਜੀ ਨਹੀਂ ਕਰਦਾ ਵੀਰੇ। ਹਰ ਇੱਕ ਬੰਦਾ ਆਪਦੇ। ਦੀਪੂ, ਆ ਬੇਟੇ ਫੋਨ ਸੁਣੀਂ, ਕੱਪੜੇ ਵਾਲਾ ਦਾ ਹੋਊ ਕਿਸੇ ਦਾ। ਕਿਸੇ ਦਾ ਮਨ ਨਹੀਂ ਕਰਦਾ ਵੀਰੇ ਇੱਥੇ ਮਾੜਾ ਅਖਵਾਉਣ ਨੂੰ, ਕੋਈ ਨਹੀਂ ਚਾਹੁੰਦਾ ਵੀ ਮੈਨੂੰ ਕੋਈ ਮਾੜਾ ਕਹੇ। ਮੇਰਾ ਜੀ ਵੀ ਕਰਦਾ ਵੀ ਮੈਂ ਚੰਗੀ ਬਣਾਂ, ਚੰਗਾ ਕਹਾਵਾਂ, ਪਰ ਮੈਨੂੰ ਪਤਾ ਵੀ ਇਸ ਸਮਾਜ ਤੇ ਤਾਂ ਆਪਣੇ ਜੋ ਵੱਡੇ ਵੱਡੇ ਪਰਮਾਤਮਾ ਨੂੰ ਜਮਾ ਪਾਉਣ ਵਾਲੇ ਬੰਦੇ ਸੀ, ਉਹਨਾਂ ਨੂੰ ਵੀ ਲੋਕਾਂ ਨੇ ਮਾੜਾ ਚੰਗਾ ਬੋਲਿਆ। ਆਪਾਂ ਤਾਂ ਕੁਝ ਵੀ ਨਹੀਂ ਵੀਰੇ ਹਨਾ, ਆਪਾਂ ਤਾਂ ਸਮਝਦੇ ਨਹੀਂ। ਪਹਿਲੀ ਗੱਲ ਤਾਂ ਮੈਂ ਚੀਜ਼ਾਂ ਚੋਂ ਬਾਹਰ ਆਈ ਹੋਈ ਹਾਂ ਵੀ ਮੈਂ ਕਦੇ ਸੋਚਿਆ ਹੀ ਨਹੀਂ ਵੀ ਕੋਈ ਮੇਰੀ ਵਾਹ ਵਾਹ ਕਰੇ।
ਕੋਈ ਮੈਨੂੰ ਚੰਗਾ ਕਹੇ, ਇਹ ਚੀਜ਼ਾਂ 'ਚ ਮੈਂ ਤਾਂ ਵੀਰੇ ਬਹੁਤ ਦੂਰ ਆ, ਕੋਈ ਫਰਕ ਨਹੀਂ ਪੈਂਦਾ ਮੈਨੂੰ, ਕਿਉਂਕਿ ਆਪਾਂ ਪਰਮਾਤਮਾ ਦੀ ਹਜ਼ੂਰੀ 'ਚ ਚੰਗੇ ਹੋਣੇ ਚਾਹੀਦੇ ਆ। ਲੋਕਾਂ ਤੋਂ ਆਪਾਂ ਨਾਮ ਨਹੀਂ ਲੈਣਾ, ਨਾ ਕੋਈ ਇੱਛਾ ਦਿਲ ਦੇ ਵਿੱਚ। ਸੋ ਮੇਰੀ ਇਹ ਗੱਲ ਤੁਸੀਂ ਲੜ ਬੰਨ੍ਹ ਲਓ, ਇੱਕ ਬੇਈਮਾਨੀ ਛੱਡਣੀ ਪੈਣੀ ਆ ਤੁਹਾਨੂੰ, ਤੇ ਦੀਪੂ ਆਵਾਜ਼ ਘੱਟ ਕਰ, ਤੇ ਦੂਜਾ ਬਸ ਕਿਸੇ ਦੀ ਆਤਮਾ ਤੇ ਸੱਟ ਨਾ ਮਾਰੋ। ਜੇ ਕੋਈ ਮਾੜਾ ਹੈ, ਉਹਨੂੰ ਮਾੜਾ ਵੀ ਨਾ ਕਹੋ। ਜੇ ਤੁਸੀਂ ਗੁਰਬਾਣੀ ਦੇ ਕਹੇ ਮੁਤਾਬਕ ਚੱਲਦੇ ਹੋ ਨਾ, ਤੁਸੀਂ ਮਾੜਾ ਨਹੀਂ ਕਹਿਣਾ। ਕਿਉਂ? ਕਿਉਂਕਿ ਦੇਖੋ ਜੀ, ਹਰ ਇੱਕ ਦੁਨੀਆ ਦੇ ਵਿੱਚ ਮਾੜੇ ਵੀ ਆ ਲੋਕ, ਚੰਗੇ ਵੀ ਆ ਲੋਕ। ਤੁਸੀਂ ਆਪਣੇ ਅੜੇ ਕੰਮ ਕਢਵਾਉਣੇ ਆ ਨਾ ਪਰਮਾਤਮਾ ਤੋਂ, ਤਾਂ ਆਪਣਾ ਮਨ, ਆਪਣੀ ਆਤਮਾ ਸ਼ੁੱਧ ਰੱਖੋ। ਦੇਖੋ, ਜੱਗ ਤੁਸੀਂ ਜਿੱਤ ਨਹੀਂ ਸਕਦੇ, ਇਸ ਚੱਕਰ 'ਚ ਕਦੇ ਨਾ ਪਿਓ ਵੀ ਤੁਸੀਂ ਜੱਗ ਜਿੱਤਣ ਦੇ ਚੱਕਰ 'ਚ ਬਣ ਜਾਓਗੇ, ਹਨਾ, ਵੀ ਅਸੀਂ ਚੰਗੇ ਬਣ ਜਾਂਗੇ, ਸਾਨੂੰ ਲੋਕ ਸਲਾਹੁਣਗੇ, ਸਾਨੂੰ ਐ। ਨਹੀਂ ਵੀਰੇ, ਜੱਗ ਨਹੀਂ ਇੱਥੇ ਕੋਈ ਜਿੱਤ ਸਕਦਾ, ਕਿਸੇ ਨੇ ਵੀ ਨਹੀਂ ਜਿੱਤਿਆ, ਠੀਕ ਹੈ। ਤੇ ਆਪਾਂ ਤਾਂ ਕੁਝ ਵੀ ਨਹੀਂ। ਮੈਂ ਬਾਰ-ਬਾਰ ਕਹਿਣੀ ਆ ਵੀ ਤੁਸੀਂ ਇਹਨਾਂ ਚੱਕਰਾਂ 'ਚੋਂ ਤਾਂ ਨਿਕਲ ਜਾਓ ਵੀ ਅਸੀਂ ਲੋਕਾਂ ਤੋਂ ਵਾਹ ਵਾਹ ਖੱਟਣੀ ਆ, ਚੰਗੇ ਕਹਾਉਣਾ, ਚੰਗੇ ਤੁਹਾਨੂੰ ਕੋਈ ਨਹੀਂ ਕਹੂਗਾ। ਦੇਖੋ ਜੀ, ਇਹ ਰੂਲ ਆ ਪਰਮਾਤਮਾ ਦਾ ਵੀ ਤੁਸੀਂ ਉਹਦੀ ਬਣਾਈ ਦੁਨੀਆ ਦੇ ਵਿੱਚ ਇਨਸਾਨ ਮਾੜੇ ਚੰਗੇ। ਦੇਖ, ਇਹ ਪਰਮਾਤਮਾ ਨੇ ਦਿਮਾਗ ਦਿੱਤੇ ਆ, ਕੋਈ ਬੰਦਾ ਜਾਣਬੁੱਝ ਕੇ ਗਲਤ ਕੰਮ ਨਹੀਂ ਕਰਦਾ। ਪਰਮਾਤਮਾ ਨੇ ਉਹਦੇ ਕਰਮਾਂ 'ਚ ਲਿਖਿਆ ਹੁੰਦਾ, ਦਰਫਿੱਟੇ ਮੂੰਹ ਉਹ ਲਈ ਜਾਂਦਾ ਵਿਚਾਰਾ ਉਹਨੂੰ, ਕਿਉਂਕਿ ਉਹਦੇ ਜਦੋਂ ਪਾਪ ਖੰਡਨ ਹੁੰਦੇ ਆ, ਉਹ ਮੇਰੇ ਤੇਰੇ ਵਰਗੇ ਕਰਦੇ ਆ, ਕਿਉਂਕਿ ਫਿਰ ਉਹਦੀਆਂ ਚੁਗਲੀਆਂ ਹੁੰਦੀਆਂ ਵੀ ਫਲਾਨਾ ਮਾੜਾ, ਧਿਉਂਕਾ ਚੰਗਾ, ਫਲਾਨਾ ਹੈ, ਧਿਉਂਕਾ ਹੈ। ਤੁਹਾਨੂੰ ਪਤਾ, ਤੁਸੀਂ ਸਮਝ ਰਹੇ ਹੋ, ਸਮਝਦਾਰ ਹੋ। ਸੋ ਮੈਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਆ ਜਾਓ, ਜੇਕਰ ਤੁਸੀਂ ਰੱਬ ਨੂੰ ਪਾਉਣਾ। ਜੇ ਤੁਸੀਂ ਰੱਬ ਨੂੰ ਨਹੀਂ ਪਾਉਣਾ, ਤੁਸੀਂ ਇੱਦਾਂ ਹੀ ਰਹਿਣਾ, ਤਾਂ ਤੁਸੀਂ ਫਿਰ ਫਿਰਦੇ ਰਹੋ ਜਿੱਦਾਂ ਦੇ ਹੈਗੇ ਹੋ, ਹਨਾ। ਪਰ ਪਰਮਾਤਮਾ ਨੂੰ ਪਾਉਣ ਦੇ ਲਈ ਚਾਹੇ ਤੁਸੀਂ ਮਾੜੇ ਹੋ, ਚਾਹੇ ਤੁਸੀਂ ਮਾੜੇ ਹੋ, ਚਾਹੇ ਤੁਸੀਂ ਜਿੰਨੇ ਮਰਜ਼ੀ ਬੁਰੇ ਹੋ, ਜੇ ਤੁਸੀਂ ਪਰਮਾਤਮਾ ਨੂੰ ਮੱਥਾ ਟੇਕਦੇ ਹੋ ਨਾ, ਤੁਹਾਡੇ ਪਾਪ ਵੀ ਧੋਤੇ ਜਾਂਦੇ ਆ। ਤੇ ਜਿਹੜੇ ਆਪਾਂ ਚੰਗੇ ਬਣਨ ਦੇ ਚੱਕਰ 'ਚ ਫਿਰਦੇ ਰਹਿੰਦੇ ਆ ਤੇ ਰੱਬ ਦੀ ਬਣਾਈ ਦੁਨੀਆ ਨੂੰ ਠਿੱਠ ਕਰਦੇ ਆ ਵੀਰੇ, ਉੱਥੇ ਆਪਣੇ ਪੱਲੇ ਕੁਛ ਨਹੀਂ ਪੈਂਦਾ। ਇਹ ਗੱਲਾਂ ਤਾਂ ਤੁਹਾਨੂੰ ਸੋਚਣੀਆਂ ਹੀ ਪੈਣਗੀਆਂ। ਅਗਰ ਤੁਸੀਂ ਰੱਬ ਦੀ ਰਜ਼ਾ 'ਚ ਰਹਿਣਾ ਚਾਹੁੰਦੇ ਹੋ ਤਾਂ ਦੇਖ, ਮਾੜੇ ਨੂੰ ਮਾੜਾ ਨਾ ਕਹੋ, ਚੰਗੇ ਨੂੰ ਚੰਗਾ ਨਾ ਕਹੋ। ਮੈਂ ਕਹਿੰਦੀ ਕਿਸੇ ਨੂੰ ਕੁਛ ਨਾ ਕਹੋ। ਜੇ ਕੋਈ ਤੁਹਾਨੂੰ ਮਿਲਦਾ ਭੈਣ ਭਰਾ ਨੂੰ, ਬਸ ਹੱਸ ਕੇ ਬੁਲਾ ਲਓ, ਠੀਕ ਹੈ, ਠੀਕ ਹੈ ਵੀਰੇ, ਓਕੇ ਆ। ਸਭ ਤੋਂ ਪਹਿਲਾਂ ਤਾਂ ਵੀਰੇ ਦੇਖੋ, ਇਹ ਚੀਜ਼ਾਂ ਮੈਂ ਛੱਡੀਆਂ, ਤੁਸੀਂ ਵੀ ਛੱਡ ਦਿਓ। ਲੋਕਾਂ ਨਾਲ ਜਿਰਿਆ ਕਰਨੀ ਛੱਡ ਦਿਓ, ਕਿਸੇ ਨਾਲ ਜਿਰਿਆ ਨਾ ਕਰੋ ਕਿਸੇ ਵੀ ਚੀਜ਼ ਤੇ। ਮੈਨੂੰ ਮੈਸੇਜ ਆ ਜਾਂਦਾ ਹੈ, ਪਹਿਲੀ ਗੱਲ ਤਾਂ ਮੈਂ ਰਿਪਲਾਈ ਨਹੀਂ ਕਰਦੀ। ਜੇ ਕੋਈ ਮੈਸੇਜ ਆ ਜਾਏ ਵੀ ਤੁਹਾਡਾ ਕੱਪੜਾ ਮਹਿੰਗਾ, ਮੈਂ ਕਹਿ ਦਿੰਦੀ ਹਾਂ ਓਕੇ, ਫਲਾਨੀ ਜਗ੍ਹਾ ਤੇ ਇੰਨੇ ਦਾ ਮਿਲਦਾ, ਤੁਸੀਂ ਇੰਨੇ ਦਾ ਦੇ ਰਹੇ ਹੋ, ਮੈਂ ਕਹਿੰਦੀ ਹਾਂ ਓਕੇ, ਕਿਉਂਕਿ ਮੈਂ ਜਿਰਿਆ ਨਹੀਂ ਕਰਨਾ ਚਾਹੁੰਦੀ ਵੀਰੇ। ਹਰ ਇੱਕ ਦਾ ਅੱਡੋ ਅੱਡੀ ਮਾਈਂਡ ਹੈ। ਮੈਂ ਹੁਣ ਉਹ ਗੱਲ ਆ ਗਈ, ਦੁਨੀਆ ਤਾਂ ਮੈਂ ਜਿੱਤ ਨਹੀਂ ਸਕਦੀ। ਮੇਰੀ ਵੀਡੀਓ ਹਜ਼ਾਰਾਂ ਲੋਕ ਦੇਖਦੇ ਹੋਣਗੇ, ਚੱਲ ਲੱਖਾਂ 'ਚ ਤਾਂ ਨਹੀਂ ਦੇਖਦੇ, ਹਜ਼ਾਰਾਂ ਦੇਖਦੇ ਹੋਣਗੇ, ਹਨਾ। ਪਰ ਆਪਾਂ ਵੀਰੇ ਕਮੈਂਟਬਾਜ਼ੀ ਨਹੀਂ ਕਰਨੀ, ਆਪਾਂ ਕਿਸੇ ਨੂੰ ਵੀ ਸਫਾਈ ਨਹੀਂ ਦੇਣੀ। ਜਿਹਦਾ ਜੀ ਕਰਦਾ ਆਪਣੇ ਤੋਂ ਅਗਲਾ ਕੱਪੜਾ ਲੈ ਲੈਂਦਾ, ਜਿਹਨੂੰ ਜੀ ਕਰਦਾ ਆਪਣੀ ਅਗਲਾ ਵੀਡੀਓ ਦੇਖ ਲੈਂਦਾ, ਹਨਾ ਵੀਰੇ। ਆਪਾਂ ਸਫਾਈ ਨਹੀਂ ਦੇਣੀ। ਜਿਹੋ ਜਿਹਾ ਲੋਕਾਂ ਦੇ ਸਾਹਮਣੇ ਆ, ਤਿਆਰ ਹੁੰਨੇ ਤਾਂ ਤਿਆਰ ਹੋ ਕੇ ਤੁਹਾਡੇ ਸਾਹਮਣੇ ਆ ਜਾਂਦੇ ਆ, ਹੁਣ ਘਰੇ ਫਿਰਦੇ ਆ ਤਾਂ ਉਹੋ ਜਿਹੇ ਤੁਹਾਡੇ ਸਾਹਮਣੇ ਆ ਜਾਂਦੇ ਆ ਵੀ ਕਦੇ ਅਸੀਂ ਸਪੈਸ਼ਲ ਵੀਡੀਓ ਲਈ ਨਹੀਂ ਸਜਦੇ।
ਠੀਕ ਹੈ, ਸਾਡਾ ਮੰਨਣਾ ਤਾਂ ਇਹ ਹੈ ਵੀ ਬੰਦੇ ਦੀ ਆਤਮਾ ਸੋਹਣੀ ਹੋਣੀ ਚਾਹੀਦੀ ਹੈ। ਸੱਜ ਧੱਜ ਕੇ ਕੀ ਹੈ ਜੀ, ਹੁਣ ਪਹਿਲਾਂ ਮੈਂ 10-20 ਮਿੰਟ ਤਿਆਰ ਹੋਊਂ, ਕੱਪੜੇ ਪਾਊਂ ਨਵੇਂ, ਸਿਰ ਵਾਹੂੰ ਮਾੜਾ ਮੋਟਾ ਆਪਦਾ, ਜਿਵੇਂ ਕਹਿੰਦੇ ਡਾਈ ਟਾਈ ਕਰਾਂਗੇ, ਉਹ ਕੰਮ ਹੋ ਜਾਂਦਾ। ਵੀ ਮੈਂ ਇਹ ਚੀਜ਼ਾਂ ਨਹੀਂ ਮੰਨਦੀ। ਮੈਂ ਕਹਿੰਦੀ ਵੀ ਜਿੱਦਣ ਦੇ ਆਪਾਂ ਘਰੇ ਫਿਰਦੇ ਹਾਂ, ਉਵੇਂ ਬਣਾ ਕੇ ਵੀਡੀਓ ਪਾਓ। ਹੁਣ ਘਰੇ ਹਰ ਇੱਕ ਬੰਦਾ ਹੀ ਆਇਆ ਰਹਿੰਦਾ, ਕਿਹਨੂੰ ਨਹੀਂ ਪਤਾ ਹੁੰਦਾ ਘਰੇ ਕੌਣ ਬਣ ਠਣ ਕੇ ਰਹਿੰਦਾ ਜੀ। ਇੰਨੀ ਗਰਮੀ ਦੇ ਵਿੱਚ ਤਾਂ ਕੋਈ ਵੀ ਨਹੀਂ ਬਣ ਕੇ ਠਣ ਕੇ ਰਹਿੰਦਾ, ਹਜੇ ਸਰਦੀ ਦਾ ਬੰਦਾ ਮਾੜਾ ਮੋਟਾ ਕੱਪੜੇ ਮੋਟੇ ਪਾ ਲੈਂਦਾ, ਫਰਕ ਨਹੀਂ ਪੈਂਦਾ। ਪਰ ਇੰਨੀ ਰੁੱਤ ਦਾ ਵੀ ਹੁਣ ਤੁਸੀਂ ਦੇਖੋ, ਮੈਂ ਚੁੱਲ੍ਹੇ ਕੋਲੋਂ ਸਬਜ਼ੀ ਬਣਾਉਂਦੀ ਆਈ ਹਾਂ, ਕੱਦੂ ਚੁੱਲ੍ਹੇ ਤੇ ਧਰੇ, ਗੋਹੇ ਲਾਏ। ਮੈਂ ਸੋਚਿਆ ਵੀ ਓਨਾ ਚਿਰ ਆਪਾਂ ਤੋਂ ਵੀਡੀਓ ਨਹੀਂ ਬਣੀ, ਸਾਰਾ ਦਿਨ ਅੱਜ ਆਪਣਾ ਐਵੇਂ ਵੀ ਕੰਮ ਚ ਲੰਘ ਗਿਆ, ਚਲੋ ਆਪਾਂ ਵੀਡੀਓ ਬਣਾ ਲਈਏ, ਹਨਾ। ਜੇ ਤੁਸੀਂ ਆਪਦੇ ਅੜੇ ਕੰਮ ਕਰਨਾ ਚਾਹੁੰਦੇ ਹੋ, ਪਰਮਾਤਮਾ ਦੇ ਨੇੜੇ ਜਾਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਕੰਮ ਬਣਨ, ਤੁਸੀਂ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲੇ ਪੈਸਾ ਆਵੇ, ਪਰਮਾਤਮਾ ਦੀਆਂ ਦਾਤਾਂ ਆਉਣ, ਜੇਕਰ ਤੁਸੀਂ ਸਾਰਾ ਕੁਝ ਲੱਭਣਾ ਚਾਹੁੰਦੇ ਹੋ ਤਾਂ ਸਿਰਫ ਇੱਕੋ ਹੀ ਕੰਮ ਕਰ ਲਓ, ਤੁਹਾਨੂੰ ਸਾਰਾ ਕੁਝ ਮਿਲ ਜੂ। ਖੋਈ ਹੋਈ ਇੱਜ਼ਤ ਮਿਲ ਜਾਂਦੀ ਹੈ ਵੀਰੇ, ਪਰਮਾਤਮਾ ਦੇ ਲੜ ਲੱਗ ਕੇ ਬੰਦੇ ਨੂੰ ਖੋਈ ਹੋਈ ਇੱਜ਼ਤ ਮਿਲ ਜਾਂਦੀ ਹੈ, ਰੁਤਬੇ ਮਿਲ ਜਾਂਦੇ ਆ, ਠੀਕ ਹੈ, ਪੈਸਾ ਮਿਲ ਜਾਂਦਾ, ਔਲਾਦ ਸਿੱਧੇ ਰਾਹ ਤੇ ਆ ਜਾਂਦੀ ਹੈ। ਪਰ ਉਹ ਜਿਹੜੇ ਕਹਿੰਦੇ ਨੇ ਵੀ ਸਾਡੇ ਕੰਮ ਨਹੀਂ ਬਣਦੇ, ਬਾਹਲੀ ਨਿਹਚਾ ਸਿੱਧੀ ਰੱਖਣੀ ਪੈਂਦੀ ਹੈ ਵੀਰੇ, ਬਾਹਲਾ ਕੁਛ ਮਾਰਨਾ ਪੈਂਦਾ ਮਨੋਂ, ਈਗੋ ਮਾਰਨੀ ਪੈਂਦੀ ਹੈ, ਈਰਖਾ ਮਾਰਨੀ ਪੈਂਦੀ ਹੈ, ਲੋਕ ਮੈਂ ਕੱਢਣੀ ਪੈਂਦੀ ਹੈ, ਬਾਹਲਾ ਕੁਛ ਕੱਢਣਾ ਪੈਂਦਾ। ਉਹ ਕੱਢ ਕੇ ਜੇ ਤੁਸੀਂ ਪਰਮਾਤਮਾ ਦੇ ਲੜ ਲੱਗਦੇ ਹੋ ਤਾਂ ਮੈਂ ਗਰੰਟੀ ਦਿੰਦੀ ਹਾਂ ਤੁਹਾਡੇ ਕੰਮ ਹੋਣਗੇ ਹੀ ਹੋਣਗੇ। ਤੁਸੀਂ ਕੀ ਕਰਨਾ ਹੈ? ਤੁਸੀਂ ਦਿਨ ਦੇ ਵਿੱਚ ਜਦੋਂ ਹੀ ਤੁਹਾਡਾ ਟਾਈਮ ਲੱਗਦਾ, ਪੰਜ ਪਾਠ ਚੌਪਈ ਸਾਹਿਬ ਦੇ ਕਰੋ, ਪੰਜ ਇਕੱਠੇ ਲਗਾਤਾਰ ਬਹਿ ਕੇ ਕਰਨੇ ਆ। ਪਾਠ ਕਿੱਥੇ ਕਰਨਾ ਹੈ? ਸੁੱਚੀ ਜਗ੍ਹਾ ਤੇ। ਇਹ ਨਹੀਂ ਹੈਗਾ ਵੀਰੇ ਵੀ ਜਿੱਥੇ ਮੰਜੇ ਤੇ ਆਪਾਂ ਬਹਿੰਦੇ ਉੱਠਦੇ ਆ ਉੱਥੇ ਨਹੀਂ ਪਾਠ ਕਰਨਾ। ਮੈਂ ਤੁਹਾਨੂੰ ਦੱਸਿਆ ਵੀ ਦੇਖ, ਮੈਥੋਂ ਥੱਲੇ ਨਹੀਂ ਬੈਠਿਆ ਜਾਂਦਾ, ਆਹ ਮੈਂ ਕੁਰਸੀ ਸਪੈਸ਼ਲ ਪਾਠ ਕਰਨ ਵਾਸਤੇ ਲਈ ਹਾਂ, ਠੀਕ ਹੈ, ਇਹਤੇ ਬਹਿ ਕੇ ਪਾਠ ਕਰਦੀ ਹਾਂ ਮੈਂ। ਤਾਂ ਤੁਹਾਨੂੰ ਕਹਿੰਦੀ ਵੀ ਜਗ੍ਹਾ ਸੁੱਚੀ ਤੇ ਪਾਠ ਕਰਨਾ, ਚਾਹੇ ਥੱਲੇ ਮੈਟ ਵਿਛਾ ਲਓ ਜੇ ਥੱਲੇ ਬਹਿ ਸਕਦੇ ਹੋ, ਨਹੀਂ ਕੋਈ ਕੁਰਸੀ ਤੇ ਬਹਿ ਜਾਓ, ਸਪਰ ਹੋਵੇ ਉਹ ਸਾਫ਼, ਜਿੱਥੇ ਤੁਸੀਂ ਸੌਂਦੇ ਪੈਂਦੇ ਨਾ ਹੋ। ਕਦੇ ਵੀ ਮੇਰਾ ਮੰਨਣਾ ਵੀ ਉੱਥੇ ਪਾਠ ਕਦੇ ਨਾ ਕਰੋ, ਜਿਹੜੇ ਮੰਜੇ ਬੈੱਡ ਤੇ ਤੁਸੀਂ ਸੌਂਦੇ ਪੈਂਦੇ ਹੋ, ਉੱਥੇ ਨਹੀਂ ਪਾਠ ਕਰਨਾ ਚਾਹੀਦਾ। ਤੁਸੀਂ ਸਾਫ਼ ਤੇ ਪਵਿੱਤਰ ਸ਼ੁੱਧ ਜਗ੍ਹਾ ਤੇ ਦੇਖੋ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਆਉਂਦੀ ਹੈ ਮਹਾਰਾਜ ਦੀ, ਤਾਂ ਉਦੋਂ ਵੀ ਬਾਬੇ ਕਹਿੰਦੇ ਆ, ਪਹਿਲੀ ਗੱਲ ਤਾਂ ਹੁਣ ਗੁਰਦੁਆਰਿਆਂ ਦੇ ਵਿੱਚੋਂ ਹੀ ਆਉਂਦੇ ਆ ਦੀਵਾਨ। ਅੱਗੇ ਜਦੋਂ ਮੇਰੀ ਸੁਰਤ ਹੁੰਦੀ, ਸਾਡੇ ਅਖੰਡ ਪਾਠ ਹੁੰਦਾ ਤਾਂ ਬਾਬਾ ਕਹਿੰਦਾ ਭਾਈ ਵੀ ਜਿਹੜਾ ਸੁੱਚਾ ਬੈਂਚ ਹੈ ਉਹ ਚਾਹੀਦਾ ਸਾਨੂੰ ਤਾਂ ਪਾਠ ਵਾਸਤੇ। ਤਾਂ ਮੇਰੇ ਅੱਜ ਵੀ ਯਾਦ ਹੈ ਵੀ ਮੇਰੇ ਭਾਪੇ ਤੇ ਉਦੋਂ ਬਹੁਤ ਤੰਗੀ ਹੁੰਦੀ ਸੀ, ਫਿਰ ਵੀ ਉਹ ਜਦੋਂ ਅਖੰਡ ਪਾਠ ਕਰਾਉਂਦੇ ਸੀ ਨਾ, ਤਾਂ ਉਹ ਇੱਕ ਸਪੈਸ਼ਲ ਸੁੱਚਾ ਉਹ ਬੈੱਡ ਬਣਵਾਉਂਦੇ, ਕਹਿੰਦੇ ਚੱਲ ਘਰੇ ਚੀਜ਼ ਬਣ ਜੂ, ਆਪਾਂ ਵਰਤ ਲਾਂਗੇ। ਤਾਂ ਉਹ ਮਿਸਤਰੀਆਂ ਤੋਂ ਬੈੱਡ ਸੁੱਚਾ ਬਣਵਾਉਂਦੇ ਮਹਾਰਾਜ ਦੀ ਬੀੜ ਵਾਸਤੇ। ਹੁਣ ਤਾਂ ਖੈਰ ਲੋਕਾਂ ਨੂੰ ਗਿਆਨ ਆ ਗਿਆ, ਮਹਾਰਾਜ ਦੀ ਬੀੜ ਵਾਸਤੇ ਲੋਕਾਂ ਨੇ ਬੜੇ ਬੈੱਡ ਚੜ੍ਹਾਏ ਹੋਏ ਆ, ਤੇ ਵੈਸੇ ਬਾਬੇ ਹੁਣ ਆਪ ਵੀ ਬੈੱਡ ਲਿਆਉਣ ਲੱਗ ਗਏ, ਵੀ ਅੱਗੇ ਜੂਠਾ ਬੈੱਡ ਯੂਜ਼ ਨਹੀਂ ਸੀ ਕਰਦੇ। ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਪਲੀਜ਼ ਤੁਸੀਂ ਨਾ ਇੱਕ ਬੈੱਡ ਜਾਂ ਕੋਈ ਪੀੜ੍ਹਾ, ਕੁਝ ਵੀ ਹੈ, ਜਿੱਥੇ ਤੁਸੀਂ ਬਹਿ ਕੇ ਪਾਠ ਕਰਦੇ ਹੋ, ਤੁਹਾਡੀ ਜਗ੍ਹਾ ਸੁੱਚੀ ਹੋਣੀ ਚਾਹੀਦੀ ਹੈ। ਇਹ ਮੇਰਾ ਮੰਨਣਾ ਹੈ। ਜਦੋਂ ਤੁਸੀਂ ਚੌਪਈ ਸਾਹਿਬ ਦਾ ਪਾਠ ਕਰਦੇ ਹੋ, ਕੋਲੇ ਜਲ ਰੱਖ ਲਓ, ਠੀਕ ਹੈ, ਚੰਗਾ ਹੁੰਦਾ ਜਲ, ਕੋਈ ਵਹਿਮ ਭਰਮ ਵਾਲੀ ਗੱਲ ਨਹੀਂ, ਚੰਗਾ ਹੁੰਦਾ ਜਲ। ਜਲ ਰੱਖ ਲਓ, ਉਹਦਾ ਛਿੱਟਾ ਘਰ 'ਚ ਦੇ ਲਓ, ਠੀਕ ਹੈ, ਉਹਨੂੰ ਪੀ ਲਓ, ਉਹਨੂੰ ਆਪਦੀ ਦੁਕਾਨ 'ਚ ਛਿੱਟਾ ਦੇ ਲਓ ਜਿੱਥੇ ਕੰਮ ਕਰਦੇ ਹੋ, ਉਹਨੂੰ ਤੁਸੀਂ ਆਪਦੀ ਖੇਤੀ 'ਚ ਵੀ ਛਿੱਟਾ ਦੇ ਸਕਦੇ ਹੋ ਉਹ ਪਾਠ ਦਾ, ਉਹਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ ਚੌਪਈ ਸਾਹਿਬ ਦੀ। ਪੰਜ ਪਾਠ ਤੁਸੀਂ ਲਗਾਤਾਰ ਡੇਲੀ ਕਰਨੇ ਆ। ਪਾਠ ਕਰਨ ਦਾ ਜਦੋਂ ਤੁਹਾਡਾ ਟਾਈਮ ਲੱਗਦਾ ਉਦੋਂ ਕਰ ਸਕਦੇ ਹੋ, ਪਰ ਜਦੋਂ ਤੁਸੀਂ ਪਾਠ ਕਰਨ ਲੱਗ ਗਏ ਉਦੋਂ ਤੁਸੀਂ ਨਾ ਤਾਂ ਉੱਠਣਾ, ਨਾ ਕਿਸੇ ਨਾਲ ਬੋਲਣਾ। ਪੰਜ ਪਾਠ ਚੌਪਈ ਦੇ ਕਰਕੇ ਹੀ ਤੁਸੀਂ ਉੱਠਣੇ ਆ। ਸਿਰਫ ਅੱਧੇ ਘੰਟੇ ਦੇ ਵਿੱਚ ਹੀ ਪੰਜੇ ਪਾਠ ਹੋ ਜਾਂਦੇ ਆ। 6 ਕੁ ਮਿੰਟਾਂ ਦਾ ਪਾਠ ਹੁੰਦਾ, ਵੱਧ ਤੋਂ ਵੱਧ ਕੋਈ 7-8 ਮਿੰਟ ਲਾ ਦੂਗਾ, ਤਾਂ ਵੀ ਇਹ 35 ਤੋਂ 40 ਮਿੰਟਾਂ 'ਚ ਹੋ ਜਾਊਗਾ। ਜਿਵੇਂ ਮੈਂ 25-26 ਮਿੰਟਾਂ 'ਚ ਪਾਠ ਕਰ ਲੈਂਦੀ ਹਾਂ ਪੰਜੇ। ਦੇਖੋ, ਮੈਂ ਤਾਂ ਜੀ ਪੰਜ ਪਾਠ ਡੇਲੀ ਕਰਦੀ ਹਾਂ, ਪਰ ਮੈਂ ਲਾਈਵ ਆਉਣੋਂ ਹਟ ਗਈ, ਕਿਉਂਕਿ ਵਿੱਚ ਅਨਸਰ ਨਾ ਜਦੋਂ ਕਹਿ ਜਾਂਦੇ ਆ ਵੀ ਕੀ ਬੋਲਦੇ ਆ, ਫਲਾਨਾ ਬੋਲਦੇ, ਮੈਨੂੰ ਖਿੱਝ ਚੜ੍ਹਨ ਲੱਗ ਜਾਂਦੀ ਹੈ ਵੀ ਮੇਰੇ ਪਰਮਾਤਮਾ ਬਾਰੇ, ਮੇਰੇ ਗੁਰੂ ਬਾਰੇ ਕੋਈ ਕਮੈਂਟ ਨਾ ਕਰੇ, ਮੇਰੇ ਬਾਰੇ ਜੋ ਮਰਜ਼ੀ ਕਰੀ ਜਾਵੇ, ਮੈਨੂੰ ਕੋਈ ਚੱਕਰ ਨਹੀਂ, ਹੈ ਨਾ। ਕੋਈ ਵਾਹਿਗੁਰੂ ਬਾਰੇ ਕਮੈਂਟ ਨਾ ਕਰੇ, ਫਿਰ ਮੇਰਾ ਮਨ ਅੱਕ ਜਾਂਦਾ। ਪਹਿਲਾਂ ਮੈਂ ਲਾਈਵ ਹੋ ਕੇ ਜਾਪ ਕਰਾਉਂਦੀ ਹੁੰਦੀ ਸੀ, ਉਹਦੇ ਵਿੱਚ ਦੋ ਤਿੰਨ ਅਨਸਰ ਸੀਗੇ, ਬੜੇ ਕਮੈਂਟ ਕਰਦੇ, ਇਹ ਵਾਹਿਗੁਰੂ ਕੀ ਹੁੰਦਾ, ਇਹ ਫਲਾਨਾ ਕੀ ਹੁੰਦਾ, ਮੈਨੂੰ ਚਿੜ ਚੜ੍ਹਨ ਲੱਗ ਗਈ। ਮੈਂ ਫਿਰ ਪਾਠ ਬੰਦ ਕਰਤਾ, ਮੈਂ ਕਿਹਾ ਮੈਂ ਖਿੱਝ ਕੇ ਪਾਠ ਨਹੀਂ ਕਰਨਾ, ਠੀਕ ਹੈ, ਕਿਉਂਕਿ ਪਾਠ ਨੇ ਹੀ ਮੈਨੂੰ ਇੱਥੋਂ ਤੱਕਰ ਲਿਆਂਦਾ, ਇੱਥੋਂ ਤੱਕਰ ਪਹੁੰਚੀ ਹਾਂ। ਜੇ ਪਾਠ ਕਰਦੀ ਸੀ ਤਾਂ ਔਲਾਦ ਵੀ ਚੰਗੀ ਹੈ, ਠੀਕ ਹੈ ਜੀ। ਤਾਂ ਕਰਕੇ ਤੁਹਾਨੂੰ ਕਹਿਣੀ ਆ, ਤੁਹਾਡੇ ਕਿੱਡੇ ਵਿਗੜੇ ਕੰਮ ਹੈ, ਕਿੱਡੇ ਅੜੇ ਕੰਮ ਹੈ, ਪੰਜ ਚੌਪਈ ਸਾਹਿਬ ਦੇ ਪਾਠ ਤੁਸੀਂ ਡੇਲੀ ਕਰਨੇ ਆ, ਜਿੱਡੇ ਮਰਜ਼ੀ ਅੜੇ ਕੰਮ ਹੈ, ਤੁਸੀਂ ਛੱਡਣੇ ਨਹੀਂ ਪਾਠ ਉਹ। ਅੱਧਾ ਘੰਟਾ ਕੋਈ ਵੱਡੀ ਗੱਲ ਨਹੀਂ ਹੈਗੀ, ਪਾਠ ਨਾ ਛੱਡਿਓ। ਜਿਵੇਂ ਪਾਠ ਕਰੋਗੇ, ਜਿਵੇਂ ਤੁਸੀਂ ਕਹਿੰਦੇ ਹੋ ਵੇਲ ਵੱਧਦੀ ਹੈ ਨਾ, ਵੇਲ ਪਰਤਿਆ ਲਿਓ, ਮੇਰੀ ਗੱਲ ਪਰਤਿਆ ਕੇ ਦੇਖ ਲਿਓ, ਤੁਹਾਨੂੰ ਇੱਕ ਮਹੀਨੇ ਬਾਅਦ ਪਤਾ ਲੱਗਣ ਲੱਗ ਜੂਗਾ ਸਹੀ। ਜਦੋਂ 30 ਦਿਨ ਹੋ ਗਏ ਨਾ ਤੁਹਾਨੂੰ ਪਾਠ ਕਰਦਿਆਂ ਨੂੰ, ਤੁਹਾਨੂੰ ਪਤਾ ਲੱਗਣ ਲੱਗ ਜੂ। ਬਲਕਿ ਤਾਂ ਪਹਿਲਾਂ ਹੀ ਪਤਾ ਲੱਗੂ, ਪਰ ਮੈਂ ਤੁਹਾਨੂੰ ਮਹੀਨਾ ਕਹਿਣੀ ਹੈ, ਕਿਉਂਕਿ ਫਿਰ ਤੁਸੀਂ ਸਬਰ ਨਹੀਂ ਕਰਦੇ। 30 ਦਿਨਾਂ ਵਿੱਚ ਤੁਹਾਨੂੰ ਐਂ ਪਤਾ ਲੱਗਣ ਲੱਗ ਜੂ ਵੀ ਅਸੀਂ ਪੰਜ ਚੌਪਈ ਸਾਹਿਬ ਦੇ ਪਾਠ ਕਰਦੇ ਹਾਂ ਤੇ ਸਾਡੇ ਘਰੇ ਕੀ ਵਾਧੇ ਹੋ ਰਹੇ ਆ। ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਵੀ ਸਾਡੇ ਆਹ ਹੋ ਰਿਹਾ ਜੀ, ਸਾਡੇ ਆਹ ਹੋ ਰਿਹਾ। ਤੁਹਾਡੇ ਅੜੇ ਕੰਮ ਨਾ ਨਿਕਲੇ ਨਾ, ਤਾਂ ਜੋ ਮਰਜ਼ੀ ਕਰ ਲਿਓ, ਅੜੇ ਕੰਮ ਕੱਢੂ ਤੁਹਾਡੇ ਬਾਣੀ ਵੀਰੇ। ਬਾਣੀ 'ਚ ਇੰਨੀ ਸ਼ਕਤੀ ਹੈ, ਇੰਨੀ ਸ਼ਕਤੀ ਹੈ, ਤੁਸੀਂ ਸੋਚ ਨਹੀਂ ਸਕਦੇ। ਬਸ ਮੇਰੀ ਇਹ ਗੱਲ ਲੜ ਬੰਨ੍ਹ ਲਿਓ, ਦੋ ਕੰਮ ਛੱਡ ਦਿਓ, ਨਿੰਦਿਆ ਚੁਗਲੀ ਤੇ ਕਿਸੇ ਦੀ ਆਤਮਾ ਤੇ ਸੱਟ ਨਾ ਮਾਰਿਓ। ਪਲੀਜ਼ ਇਹ ਦੋ ਗੱਲਾਂ ਧਿਆਨ ਰੱਖਿਓ, ਨਿੰਦਿਆ ਚੁਗਲੀ ਤੇ ਕਿਸੇ ਦੀ ਆਤਮਾ ਦੁਖਾਉਣੀ ਸਭ ਤੋਂ ਵੱਡਾ ਪਾਪ ਹੈ। ਮੈਂ ਕਹਿੰਦੀ ਇਹ ਤੋਂ ਵੱਡਾ ਪਾਪ ਨਹੀਂ ਕੋਈ ਹੋ ਸਕਦਾ। ਪੰਜ ਪਾਠ ਚੌਪਈ ਸਾਹਿਬ ਦੇ ਡੇਲੀ ਰੂਟੀਨ ਬਣਾ ਲਓ। ਮੈਂ ਤਾਂ ਕਰਦੀ ਹਾਂ ਪਾਠ ਜਦੋਂ ਹੀ ਮੇਰਾ ਟਾਈਮ ਲੱਗ ਜਾਂਦਾ। ਹੋ ਕੇ ਮੈਂ ਤੁਹਾਨੂੰ ਲਾਈਵ ਵੀ ਸੁਣਾ ਦਿਆ ਕਰਾਂ ਪਾਠ, ਪਰ ਮੈਂ ਇਸ ਕਰਕੇ ਲਾਈਵ ਨਹੀਂ ਹੁੰਦੀ ਜੀ ਵੀ ਕੋਈ ਕਮੈਂਟ ਨਾ ਕਰੇ, ਵੀ ਮੇਰਾ ਮਨ ਉਧਰ ਨਾ ਜਾਵੇ, ਠੀਕ ਹੈ। ਬੜੇ ਬੜੇ ਭਾਗਾਂ ਵਾਲੇ ਲੋਕ ਆ ਜਿਹੜੇ ਪੰਜ ਪਾਠ ਚੌਪਈ ਸਾਹਿਬ ਦੇ ਕਰਨਗੇ। ਮੈਂ ਕਹਿੰਦੀ ਹਾਂ ਭਾਗ ਖੁੱਲ੍ਹ ਜਾਣਗੇ ਉਹਨਾਂ ਦੇ। ਪਰਤਿਆ ਲਿਓ, ਦੇਖ ਲਿਓ, ਮਨ ਦੇ ਵਿੱਚ ਸ਼ਰਧਾ ਰੱਖ ਲਿਓ ਵੀ ਵਾਹਿਗੁਰੂ ਮੈਂ ਤੇਰੇ ਪਾਠ ਸ਼ੁਰੂ ਕਰਤੇ, ਮੇਰਾ ਕੰਮ ਬਣ ਜੇ। ਬਣਨਗੇ ਤੁਹਾਡੇ, ਲਿਖ ਕੇ ਲੈ ਲਿਓ, ਬਣਨਗੇ ਕੰਮ। ਤੁਹਾਡੀ ਸ਼ਰਧਾ ਵਾਹਿਗੁਰੂ ਨਾਲ ਸੱਚੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੰਮ ਤਾਂ ਆਪੇ ਬਣਨਗੇ। ਮੇਰੇ ਬਣ ਰਹੇ ਆ, ਤੁਹਾਡੇ ਕਿਉਂ ਨਹੀਂ ਬਣਨਗੇ? ਠੀਕ ਹੈ, ਮੈਂ ਜਮਾਂ ਕੱਖਾਂ 'ਚ ਸੀ, ਮੈਂ ਲੱਖਾਂ 'ਚ ਨਹੀਂ ਕਹੂੰਗੀ, ਕਿਉਂਕਿ ਬੰਦੇ ਨੂੰ ਕਦੇ ਵੀ ਕਿਸੇ ਚੀਜ਼ 'ਚ ਹੰਕਾਰ ਨਹੀਂ ਕਰਨਾ ਚਾਹੀਦਾ, ਉਹ ਰੱਬ ਦਾ ਬੰਦਾ ਨਹੀਂ ਹੁੰਦਾ। ਮੈਂ ਕੱਖਾਂ 'ਚ ਸੀ, ਪਰ ਅੱਜ ਮੈਂ ਬਸਦਿਆਂ 'ਚ ਹੈ। ਬਸਦਿਆਂ 'ਚ ਮਤਲਬ ਵੀ ਦੋ ਵਕਤ ਦੀ ਰੋਟੀ ਵਧੀਆ ਖਾਂਦੀ ਹਾਂ, ਲੀੜਾ ਕੱਪੜਾ ਵਧੀਆ ਮਿਲ ਜਾਂਦਾ, ਠੀਕ ਹੈ। ਕੁਛ ਘਾਟੇ ਪਏ ਹੁੰਦੇ ਜ਼ਿੰਦਗੀ 'ਚ ਵੀਰੇ, ਜੋ ਆਪਣੇ ਕਦੇ ਵੀ ਪੂਰੇ ਨਹੀਂ ਹੁੰਦੇ, ਠੀਕ ਹੈ। ਕੁਛ ਘਾਟੇ ਆਪਣੇ ਕੁਦਰਤ ਨੇ ਪਾਏ ਹੁੰਦੇ, ਉਹ ਕਦੇ ਪੂਰੇ ਨਹੀਂ ਹੁੰਦੇ। ਹਾਂ, ਦਿਲ 'ਚ ਦਰਦ ਹੁੰਦਾ, ਉਹ ਮੇਰੇ ਵੀ ਹੈਗਾ, ਠੀਕ ਹੈ। ਸੋ ਕੁਛ ਦਰਦ ਲੁਕਾ ਕੇ ਵੀ ਆਪਾਂ ਨੂੰ ਜ਼ਿੰਦਗੀ ਜਿਉਣੀ ਪੈਂਦੀ ਹੈ। ਜ਼ਿੰਦਗੀ ਜਿਉਣ ਦਾ ਨਾਮ ਹੀ ਹੈ, ਦੇਖ ਜੀ, ਬੁਜ਼ਦਿਲ ਤਾਂ ਹੋ ਕੇ ਬੰਦਾ ਜਿਉ ਹੀ ਨਹੀਂ ਸਕਦਾ, ਠੀਕ ਹੈ। ਸੋ ਮੇਰੀ ਰਿਕੁਐਸਟ ਹੈ ਵੀ ਪੰਜ ਪਾਠ ਚੌਪਈ ਸਾਹਿਬ ਦੇ ਜ਼ਰੂਰ ਕਰੋ, ਰੋਜ਼ ਡੇਲੀ ਕਰੋ, ਤੁਹਾਡੇ ਅੜੇ ਕੰਮ ਬਣਨਗੇ, ਮੇਰਾ ਵਿਸ਼ਵਾਸ ਹੈ। ਜਦੋਂ ਤੁਸੀਂ ਪਾਠ ਕਰਨ ਲੱਗ ਗਏ, ਤੁਹਾਡੇ ਕੰਮ ਬਣਨ ਲੱਗ ਗਏ। ਤੁਸੀਂ ਮੈਥੋਂ ਹੱਥ ਵੱਜ ਗਿਆ ਸੀ ਜੀ, ਵੀਡੀਓ ਕੱਟੀ ਗਈ ਸੀ, ਵੈਸੇ ਵੀ ਵੀਡੀਓ ਐਂਡ ਕਰਨ ਵਾਲੀ ਸੀ। ਤੇ ਬਸ ਇਹ ਗੱਲ ਆ, ਤੁਹਾਡੇ ਅੜੇ ਅੜੇ ਕੰਮ ਸਭ ਨਿਕਲਣਗੇ। ਡੇਲੀ ਪੰਜ ਪਾਠ ਚੌਪਈ ਸਾਹਿਬ ਦੇ ਤੁਸੀਂ ਕਰਨੇ ਹੀ ਕਰਨੇ ਆ, ਪਰ ਜਦੋਂ ਪਾਠ ਕਰਨਾ ਕਿਸੇ ਨਾਲ ਬੋਲਣਾ ਨਹੀਂ, ਚੌਪਈ ਸਾਹਿਬ 'ਤੇ ਤੁਹਾਡਾ ਧਿਆਨ ਹੋਣਾ ਚਾਹੀਦਾ। ਪੰਜ ਮਣਕੇ, ਪੰਜ ਮਣਕੇ ਨਾ ਕਿਸੇ ਧਾਗੇ 'ਚ ਪਾ ਲਓ, ਮਣਕੇ ਜਿਹੜੇ ਮਰਜ਼ੀ ਹੋਣ, ਠੀਕ ਹੈ। ਮੋਤੀ ਜਿਹਦੇ ਵਿੱਚ ਦੀ ਧਾਗਾ ਪੈਂਦਾ, ਪੰਜ ਮੋਤੀ ਪਾ ਲਓ। ਉਹ ਮੋਤੀਆਂ ਹੱਥ 'ਚ, ਉਹ ਪੰਜ ਮੋਤੀ ਨਾ ਵੀ ਤੁਸੀਂ ਕਈ ਵਾਰ ਭੁੱਲ ਜਾਂਦੇ ਮੇਰੇ ਵਰਗੇ ਭੁਲੱਕੜ ਵੀ ਮੇਰੇ ਪੰਜ ਪਾਠ ਹੋ ਗਏ, ਜਿਵੇਂ ਨਹੀਂ ਉਹ ਪੰਜ ਮਾਲਾ ਨਾ, ਐ ਮਾਲਾ ਹੱਥ 'ਚ ਫੜ ਲਿਓ ਪੰਜ ਮਣਕਿਆਂ ਦੀ। ਇੱਕ ਪਾਠ ਹੋ ਗਿਆ, ਇੱਕ ਮਣਕਾ ਛੱਡਤਾ, ਦੂਜਾ ਪਾਠ ਹੋ ਗਿਆ, ਦੂਜਾ ਮਣਕਾ, ਨਾਲੇ ਤੁਸੀਂ ਭੁੱਲੋਗੇ ਨਹੀਂ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਨੂੰ ਮਾਫ ਕਰਨਾ ਜੀ। ਮੇਰਾ ਮੰਨਣਾ ਹੈ, ਇਹ ਕਰਕੇ ਦੇਖੋ, ਤੁਹਾਡੇ ਅੜੇ ਕੰਮ ਨਿਕਲਣਗੇ। ਤੇ ਤੁਸੀਂ ਫਿਰ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ ਪਲੀਜ਼ ਵੀ ਕਿਹਨੂੰ ਕਿਹਨੂੰ ਇਹ ਪਾਠ ਨੇ ਵਾਧੇ ਕੀਤੇ ਆ। ਪਰ ਪਲੀਜ਼ ਦੋ ਗੱਲਾਂ ਯਾਦ ਰੱਖਿਓ, ਕਿਸੇ ਦਾ ਦਿਲ ਤੇ ਸੱਟ ਨਹੀਂ ਮਾਰਨੀ ਤੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਨਿਕਲ ਜਾਓ ਇਹਨਾਂ ਚੀਜ਼ਾਂ ਚੋਂ ਜੇ ਪਰਮਾਤਮਾ ਦੇ ਲੜ ਲੱਗਣਾ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।